ਅੰਮ੍ਰਿਤਸਰ ਦੇ ਸ਼ਿਵਾਲਾ ਫਾਟਕ ਖੇਤਰ ਦੇ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਇੱਕ ਜਵਾਨ ਨੇ ਸੁਨਿਆਰੇ ਦੀ ਦੁਕਾਨ ਤੇ ਦਾਖਲ ਹੋ ਕੇ ਉਸ ਦੇ ਮੱਥੇ ਤੇ ਪਿਸਤਲ ਤਾਣ ਦਿੱਤੀ। ਇਹ ਸਾਰੀ ਘਟਨਾ ਦੁਕਾਨ ਦੇ ਲੱਗੇ CCTV ਕੈਮਰੇ ਦੇ ਵਿੱਚ ਸਾਫ਼ ਤੌਰ ਤੇ ਕੈਦ ਹੋ ਗਈ ਹੈ, ਜਿਸ ਦੇ ਵਿੱਚ ਦਿਖਾਇਆ ਗਿਆ ਹੈ ਕਿ ਦੋਸ਼ੀ ਸੁਨਿਆਰੇ ਨੂੰ ਗਾਲਾਂ ਕੱਢਦਾ ਹੈ ਅਤੇ ਉਸ ਦੇ ਮੱਥੇ ਦੇ ਉੱਤੇ ਬੰਦੂਕ ਤਾਣ ਦਿੰਦਾ ਹੈ। ਪੀੜਤ ਸੁਨਿਆਰਾ ਵਿਨੇ ਨੇ ਦੱਸਿਆ ਕਿ ਉਸ ਦਾ ਕਿਸੇ ਲੜਕੀ ਨਾਲ ਪੈਸੇ ਦਾ ਲੈਣ ਦੇਣ ਸੀ ਤੇ ਉਹ ਕੁੜੀ ਖੁਦ ਪੈਸੇ ਵਾਪਸ ਕਰਨ ਲਈ ਉਸ ਦੀ ਦੁਕਾਨ ਤੇ ਆਉਂਦੀ ਸੀ, ਪਰ ਇਸ ਤੋਂ ਪਹਿਲਾਂ ਹੀ ਉਹ ਕੁੜੀ ਦਾ ਭਰਾ ਉੱਥੇ ਗਨ ਲੈ ਕੇ ਆ ਗਿਆ ਤੇ ਬਿਨਾਂ ਕਿਸੇ ਗੱਲਬਾਤ ਤੋਂ ਗਾਲਾਂ ਕੱਢਣ ਲੱਗ ਗਿਆ ਅਤੇ ਧਮਕਾਉਣ ਲੱਗ ਗਿਆ। ਵਿਨੇ ਨੇ ਦੱਸਿਆ ਹੈ ਕਿ ਉਸ ਵਿਅਕਤੀ ਨੇ ਉਸ ਦੇ ਮੱਥੇ ਦੇ ਉੱਤੇ ਗੋਲੀ ਤਾਣ ਦਿੱਤੀ, ਜਿਸ ਦੇ ਨਾਲ ਡਰ ਕੇ ਉਹ ਸਹਿਮ ਗਿਆ। ਉਸਨੇ ਕਿਹਾ ਕਿ ਜੇ ਉਹ ਗਨ ਚੱਲ ਜਾਂਦੀ ਤਾਂ ਸ਼ਾਇਦ ਅੱਜ ਮੈਂ ਜ਼ਿੰਦਾ ਵੀ ਨਾ ਹੁੰਦਾ। ਘਟਨਾ ਤੋਂ ਬਾਅਦ ਵਿਨੇ ਨੇ ਤੁਰੰਤ ਦੁਕਾਨ ਬੰਦ ਕਰ ਦਿੱਤੀ ਅਤੇ 112 ਨੰਬਰ ਤੇ ਪੁਲਿਸ ਨੂੰ ਸੂਚਿਤ ਕੀਤਾ। ਉਸਨੇ ਮੰਗ ਕੀਤੀ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਇਸ ਮਾਮਲੇ ਦੀ ਪੂਰੀ ਜਾਣਕਾਰੀ ਲਿੱਤੀ ਜਾਵੇ। ਮਿਲੀ ਜਾਣਕਾਰੀ ਤੋਂ ਬਾਅਦ ASI Varsha Singh police team ਸਮੇਤ ਮੌਕੇ ਤੇ ਪੁੱਜ ਜਾਂਦੇ ਨੇ ਤੇ ਉਹਨਾਂ ਨੇ ਦੱਸਿਆ ਕਿ ਕਾਲ ਮਿਲਣ ਤੋਂ ਉਪਰੰਤ ਅਸੀਂ ਤੁਰੰਤ ਕਾਰਵਾਈ ਕੀਤੀ ਹੈ ਤੇ ਪੁਲਿਸ ਨੇ CCTV footage ਵੀ ਜ਼ਬਤ ਕਰ ਲਈ ਹੈ ਤੇ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾ ਰਹੀ ਹੈ। ਇਲਾਕੇ ਦੇ ਵਪਾਰੀਆਂ ਨੇ ਇਸ ਘਟਨਾ ਤੇ ਬੜਾ ਹੀ ਰੋਸ ਜਤਾਇਆ ਹੈ ਅਤੇ ਪ੍ਰਸ਼ਾਸਨ ਤੋਂ ਸੁਰੱਖਿਆ ਪ੍ਰਬੰਧ ਮਜ਼ਬੂਤ ਕਰਨ ਦੀ ਮੰਗ ਵੀ ਕੀਤੀ ਹੈ ਤਾਂ ਜੋ ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਤੁਸੀਂ ਵੀ ਦੇਖੋ ਇਹ ਵੀਡੀਓ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਭਾਜੀ, ਵਿਨੈ ਹੈਗਾ ਇਹ ਨਾਮ।
ਤੇ ਕਿੱਥੇ ਹੈਗੀ ਆਪਣੀ ਦੁਕਾਨ?
ਮੇਰੀ ਸ਼ਿਵਾਲਾ ਫਾਟਕ ਦੇ ਬਿਲਕੁਲ ਨਾਲ, ਆਈਸਕ੍ਰੀਮ ਦੇ ਨਾਲ ਦੀ ਗੁਰੂ ਕਿਰਪਾ ਜੁਐਲਰ ਦੁਕਾਨ ਹੈਗੀ ਹੈ।
ਹਾਂਜੀ, ਕੀ ਗੱਲ ਕੀ ਹੋਈ ਅੱਜ ਆਈਡੀ ਦਾ?
ਮੈਂ ਕਿਸੇ ਕੋਲ ਪੈਸੇ ਲੈਣੇ ਸੀ ਤੇ ਉਹ ਮੈਨੂੰ ਕਹਿ ਕੇ ਗਏ ਕਿ ਮੈਂ ਪੈਸੇ ਦੇ ਜਾਂਦੇ ਹਾਂ, ਤੇ ਮੈਂ ਉਹਦਾ ਵੱਡਾ ਬ੍ਰਦਰ ਆਇਆ, ਕਹਿੰਦਾ ਮੇਰੀ ਮਰਜ਼ੀ ਚੱਲਣੀ ਹੈ, ਮੇਰੀ ਮਰਜ਼ੀ ਨਾਲ ਪੈਸੇ ਦੇਣੇ ਹੀ, ਮੈਂ ਜੋ ਕਵਾਂਗਾ ਉਹੀ ਹੋਣਾ ਹੀ। ਤੇ ਮੈਂ ਕਿਹਾ ਇੰਝ ਥੋੜ੍ਹੀ ਹੁੰਦਾ, ਮੇਰੇ ਪੈਸੇ ਇੰਨੇ ਬਣੇ ਆ ਤੇ ਮੈਨੂੰ ਇੰਨੇ ਪੈਸੇ ਦੇ ਦੇ। ਉਹ ਪੈਸੇ ਦੇ ਮੰਨਣ ਨਾ ਮੰਨਣ ਦੇ ਚੱਕਰ 'ਚ ਮੇਰੇ ਸਿਰ 'ਤੇ ਗੰਨ ਰੱਖੀ ਉਹਨੇ, ਕਹਿੰਦਾ ਮੈਂ ਤੈਨੂੰ ਇੱਥੋਂ ਮਾਰ ਦੇਣਾ। ਮੇਰੇ ਹੋਰ ਮੁੰਡਿਆਂ ਦੇ ਨਾਮ ਲੈਂਦਾ, ਮੇਰੇ ਕੋਲ ਰਿਕਾਰਡਿੰਗ ਹੈਗੀ ਕੈਮਰਿਆਂ ਦੀ। ਕਹਿੰਦਾ ਜੋ ਕਰਨਾ ਕਰ ਲੈ, ਮੈਂ ਇੱਥੇ ਬੈਠਾ ਹੀ ਹੁਣੇ ਇੱਥੋਂ। ਕਹਿੰਦਾ ਮੈਂ ਬੰਦੇ ਬੁਲਾ ਲਾ ਭਾਵੇਂ 5000। ਉਹਨੇ ਮੈਨੂੰ ਮਾਂ ਭੈਣ ਦੀਆਂ ਚੰਗੀਆਂ ਗਾਲਾਂ ਕੱਢੀਆਂ, ਇੱਥੇ ਬਾਹਰ ਖਲੋ ਕੇ ਵੀ ਕੱਢਦਾ ਰਿਹਾ ਗਾਲਾਂ। ਮੈਂ ਬੂਹਾ ਲੌਕ ਕੀਤਾ ਤੇ ਮੇਰੇ ਕੰਪਲੇਨ ਦਿੱਤੀ ਮੈਂ ਪੁਲਿਸ ਵਾਲਿਆਂ ਨੂੰ।
ਲੱਗਦਾ ਸੀ ਕਿ ਅਗਰ ਗੋਲੀ ਚਲਾ ਦਿੰਦਾ ਕੋਈ ਵੱਡਾ ਨੁਕਸਾਨ ਹੋ ਸਕਦਾ,
ਭਾਜੀ, ਪੂਰੇ ਮੇਰੇ ਸਿਰ 'ਤੇ ਗੰਨ ਰੱਖੀ ਏ, ਇੱਕ ਬਸ ਨੱਪਣ ਦੀ ਦੇਰੀ ਸੀ, ਮੈਂ ਸ਼ਾਇਦ ਹੁੰਦਾ ਹੀ ਨਾ ਇੱਥੇ।
ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਮੈਂ ਕਹਿੰਦਾ ਮੈਂ ਦੁਬਾਰਾ ਹੋਣਾ ਹੀ ਨਹੀਂ ਇੱਥੇ, ਵੇਖਦੇ ਹੋਣਾ ਸੀ ਕੋਈ ਦੁਨੀਆ 'ਚ ਹੈਗਾ ਹੀ ਨਹੀਂ।
ਤੇ ਜੋ ਹਥਿਆਰ ਲੈ ਕੇ ਆਇਆ ਸੀ, ਲਾਇਸੈਂਸੀ ਉਹਦਾ ਆਪਣਾ ਜਾਂ ਕੋਈ ਦੋ ਨੰਬਰ ਦਾ ਕਾਰੋਬਾਰ?
ਮੈਨੂੰ ਐ ਨਹੀਂ ਇਸ ਚੀਜ਼ ਬਾਰੇ ਕੁਛ ਨਹੀਂ ਪਤਾ, ਪਤਾ ਨਹੀਂ ਮੈਨੂੰ ਇਹ ਚੀਜ਼ ਦਾ।
ਉਹਦਾ ਕਾਰੋਬਾਰ ਕੀ ਹੈਗਾ? ਕਿੰਨੇ ਦੇ ਪੈਸੇ ਦਾ ਲੈਣ ਦੇਣ ਹੈਗਾ ਸੀ?
ਇਹ 2-3 ਲੱਖ ਰੁਪਏ ਦਾ ਹੈਗਾ।
ਲੈਣ ਦੇਣ ਹੈਗਾ ਉਹਦੇ ਨਾਲ।
ਹਾਂਜੀ।
ਤੇ ਉਹ ਪੈਸੇ ਨਾ ਦੇਣ ਕਰਕੇ?
ਉਹਦਾ ਲੈਣ ਦੇਣ ਕੋਈ ਨਹੀਂ, ਉਹਦੀ ਸਿਸਟਰ ਦਾ ਹੈਗਾ ਸੀ। ਸਿਸਟਰ ਕਹਿੰਦੀ ਮੈਂ ਪੈਸੇ ਦੇਣੇ ਆ, ਉਹ ਪੈਸੇ ਲੈਣ ਚੱਲੀ ਆਉਣ ਦੀ ਹੈ, ਉਹ ਆਪ ਆਣ ਕੇ ਪਤਾ ਨਹੀਂ ਲੜ ਕੇ ਕਿਉਂ ਗਿਆ।
ਠੀਕ ਹੈ, ਤੇ ਇਸ ਨੂੰ ਲੈ ਕੇ ਹੁਣ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ?
ਹਾਂਜੀ, ਪੁਲਿਸ ਨੂੰ ਕੰਪਲੇਨ ਕਰਤੀ ਹੈ।
ਪੀਸੀਆਰ ਦੀ ਗੱਡੀ ਮੌਕੇ ਤੇ ਪਹੁੰਚੀ?
ਹਾਂਜੀ, ਪੀਸੀਆਰ ਦੀ ਗੱਡੀ ਆ ਗਈ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋ ਮੰਗ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਾਨ ਨੂੰ ਕੋਈ ਵੀ ਹੋਏ ਤੇ ਉਹਦਾ ਕਸੂਰ ਉਹ ਬੰਦਾ ਹੋਵੇ ਤੇ ਮੈਨੂੰ ਜੇ ਉਹ ਬੰਦੇ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ।
ਠੀਕ ਹੈ।
ਸਰ, ਇਹ ਜਿਹੜੀ ਸੈਨਪੁਰੇ ਵਾਰਦਾਤ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੈਂ ਨਾ 112 ਤੇ ਪੀਸੀਆਰ ਹੈ ਮੇਰੇ ਕੋਲ, ਈਆਰ ਵੀ ਗੱਡੀ ਹੈ ਮੇਰੇ ਕੋਲ। ਇਹਨੇ 112 ਤੇ ਕਾਲ ਕੀਤੀ ਸੀ ਕਿ ਇਹਨਾਂ ਨੂੰ ਬੰਦੇ ਨੇ ਕੋਈ ਥ੍ਰੈਟ ਥਰੂਟ ਕੀਤੀ ਹੈ ਤੇ ਕੰਨ ਪੱਟੀ ਤੇ ਪਿਸਟਲ ਪੁਸਟਲ ਧਰਿਆ। ਇੱਥੇ ਆਏ ਆ ਮੌਕੇ ਤੇ, ਹੁਣ ਇਹਨੂੰ ਪੁੱਛਿਆ ਪੁੱਛਿਆ ਵਾ ਸਾਰਾ ਤੇ ਉਹਨਾਂ ਕੋਲ ਜੋ ਵੀ ਹੈਗੀ ਹੈ ਗੱਲਬਾਤ ਪੁੱਛੀ ਗਈ ਹੈ। ਹੁਣ ਜੋ ਆਪਣੇ ਜਿਹੜੇ ਸਾਡੇ ਸੀਨੀਅਰ ਅਫਸਰ, ਉਹਨਾਂ ਦੇ ਨੌਲੇਜ ਚ ਲਿਆਂਦਾ ਵਾ, ਜੋ ਵੀ ਬਣਦੀ ਕਾਰਵਾਈ ਕਰ ਦਿੱਤੀ ਹੈ।
ਕਾਹਦੀ ਦੁਕਾਨ ਸੀ, ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਹੈ?
ਇਹ ਸ਼ਿਵਾਲਾ ਫਾਟਕ ਦੇ ਪਿੱਛੇ ਹੈਗੀ ਜੇ ਤੇ ਜੀਕੇ ਜੂਲਰ ਹੈ ਹੋਰ ਮੇਰਾ ਖਿਆਲ ਕਿ ਜੀਕੇ ਜੂਲਰ ਸਾਹਿਬ।
ਜੀਕੇ ਜੁੱਲਰ।
ਤੇ ਹੁਣ ਸਰ, ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਜੀਕੇ ਜੂਲਰ ਸਾਹਿਬ। ਬਸ ਸੀਨੀਅਰ ਅਫਸਰਾਂ ਦੇ ਨੋਟਿਸ ਲਿਆਂਦਾ ਵਾ, ਜੋ ਵੀ ਅਫਸਰ ਕਹਿਣਗੇ ਉਹ ਕਾਰਵਾਈ ਕੀਤੀ ਜਾਵੇਗੀ ਕਾਨੂੰਨ ਦੇ ਮੁਤਾਬਕ।